ਅਮਰੀ ਸਰ ਦੇ ਬੀਤੀ ਦੇਰ ਰਾਤ ਨੂੰ ਪਰਾਇ ਰੰਜੀਤ ਚੱਲਦੇ ਆ ਹਲਕਾ ਰਾਹ ਸੰਦੇ ਪਿੰਡ ਸਹਿਦਪੁਰ ਦੇ ਜਿਵ ਐਂ ਕਲੇ ਦੇ ਵਿਖੇ ਸਾਬਕਾ ਅਕਾਲੀ ਸਰਪੰਚ ਨੂੰ ਗੋਲੀਆਂ ਮਾਰ ਕੇ ਉਦਾ ਕਤਲ ਕਰ ਦਿੱਤਾ ਗਿਆ ਦੱਸਿਆ ਵੀ ਜਾ ਰਿਹਾ ਹੈ ਕਿ ਪਹਿਲਾਂ ਖਾਲੀ ਪਲਾਟ ਦੇ ਵਿੱਚ ਗੱਡੀਆਂ ਲਗਾਉਣ ਨੂੰ ਲੈ ਕੇ ਰੰਜੀਤ ਚਲਦੀ ਆ ਰਹੀ ਸੀ ਅਤੇ ਬੀਤੀ ਦੇਰ ਰਾਤ ਨੂੰ ਬਿਜਲੀ ਜਾਣ ਨੂੰ ਲੈ ਕੇ ਜਦੋਂ ਪੁਲਵਿੰਦਰ ਸਿੰਘ ਬਿਜਲੀ ਠੀਕਣ ਲੱਗੇ ਤਾਂ ਗਵਾਂਢੀ ਚੁਬੋਂ ਨੇ ਆਪਣੇ ਗਵਾਂਢੀ ਸਾਬਕਾ ਅਕਾਲੀ ਸਰਪੰਚ ਜੀ ਪੁਲਵਿੰਦਰ ਸਿੰਘ ਨੂੰ ਗੋਲੀਆਂ ਮਾਰ ਕੇ ਉਦਾ ਕਤਲ ਹੀ ਕਰਤਾ ਇਸ ਮੌਕੇ ਮੀਟਰ ਦੇ ਫਰਾਡੇ ਮੈਂਬਰਾਂ ਨੇ ਮੀਡੀਆ ਕਰਵਾ ਕਰਦੇ ਹੋਏ ਕਿਹਾ ਕਿ ਸਾਡੀ ਪਹਿਲਾ ਹੀ ਆਪਣੇ ਗਵਾਂਢੀ ਸ਼ੁਭਮ ਜੋ ਕਿ ਜ਼ਿੰਦਦਰ ਰਹਿਣ ਵਾਲਾ ਉਦਾ ਲੜਾਈ ਹੋਈ ਸੀ ਉਹ ਆ ਕੇ ਕਿ ਅਸੀਂ ਗੱਡੀ ਖੜੀ ਕਰਦੇ ਸ਼ੁਭਮ ਤੇ ਉਸ ਦੀ ਪਤਨੀ ਵੱਲੋਂ ਸਾਡੀ ਗੱਡੀ ਦੇ ਸ਼ੀਸ਼ੇ ਤੋੜਤੇ ਗਏ ਸੀ ਅਸੀਂ ਉਸਨੂੰ ਰਿਪੋਰਟ ਦੀ ਸ਼ਿਕਾਇਤ ਪੁਲਿਸ ਨੂੰ ਕੀਤੀ ਸੀ ਪਰ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਹੁਣ ਉਹਨਾਂ ਨੇ ਕਿਹਾ ਕਿ ਅਸੀਂ ਪੁਲਿਸ ਪ੍ਰਸ਼ਾਸਨ ਕੋਲੋਂ ਹਿਸਾਬ ਦੀ ਮੰਗ ਕਰਦੇ ਹਾਂ ਗੇੜੀ ਪਿਸਤੌਲ ਦੇ ਨਾਲ ਗੋਲੇ ਚਲਾਏ ਗਏ ਹਨ ਉਹ ਵੀ ਨਜਾਇਜ਼ ਪਿਸਤੌਲ ਹੈ ਇਸ ਦਾ ਲਾਇਸੈਂਸ ਵੀ ਚੈੱਕ ਕੀਤਾ ਜਾ ਰਿਹਾ ਹੈ ਇਸ ਮੌਕੇ ਦੇ ਪੁਲਿਸ ਕਰਮੀ ਮੀਟ ਜਾ ਕੇ ਦੱਸਿਆ ਕਿ ਕੱਲ ਬੀਤੀ ਰਾਤ ਨੂੰ ਫਰਾਂਸ ਦੇ ਲਿਆ ਸੁਭਮ ਨਾਮ ਦੇ ਵਿਅਕਤੀ ਨੇ ਅਤੇ ਉਹ ਵੀ ਪਤਨੀ ਵੱਲੋਂ ਆਪਣੇ ਗਵਾਂਢੀ ਸਾਫਾ ਕਾਇ ਸਰਫਾਂਜ ਕੁਲੰਦਰ ਸਿੰਘ ਨੂੰ ਗੋਲੀਆਂ ਮਾਰ ਕੇ ਮੌਤੇ ਘਾੜ ਦਰਤਾ ਗਿਆ ਜਿਸ ਦੀ ਲਾਸ਼ ਨੂੰ ਕਬਜ਼ੇ ਲੈ ਕੇ ਪੋਸਟਰ ਕਰਵਾ ਰਹੇ ਆ ਇਹ ਦੋਸ਼ੀ ਦੀ ਪਾਲੀ ਛਾਪੇ ਰਹੀ ਕੀਤੀ ਜਾ ਰਹੀ ਹੈ ਮੇਰਾ ਨਾਮ ਸੁਨਮਰ ਪਾਤਸ਼ਾਹੀ ਜਿਹੜਾ ਰਾਤੀ ਹਾਸਵਾਪਰਾ ਤੁਹਾਡੇ ਪਿਤਾ ਜੀ ਨੂੰ ਗੋਲੀਆਂ ਮਾਰੀਆਂ ਜਾਂ ਤਾਂ ਕੀ ਕਾਰਨ ਕੀ ਗੱਲ ਕੀ ਹੋਈ ਸਾਰੀ ਦਰਸ ਗੱਲ ਕੁਛ ਨਹੀਂ ਹੈ ਕਿ ਇਹ ਪਹਿਲੋਂ ਪੁਰਾਣੀ ਰੰਜਿਸ਼ ਰੱਖਦੇ ਹੀ ਮੇਰੇ ਨਾਲ ਮੈਂ ਮਤਲਬ ਬੋਲ ਚੱਲ ਨਹੀਂ ਕੋਈ ਹੰਰਨਣਾ ਹੈਗਾ ਉਸ ਤੋਂ ਪਹਿਲਾਂ ਨੇ ਮੇਰੇ ਕਾਰ ਦੇ ਸ਼ੀਸ਼ੇ ਤੋੜੇ ਆ ਜਿਹੜੀ ਲੇਡੀ ਦੀ ਵਾਈਫ ਆ ਮੁੰਡਾ ਸਹਿਜਪਾਲ ਅਸਲ ਨਾਮ ਦਾ ਸ਼ੁਭਮ ਮੈਂ ਦਿਲੰਦਰ ਦਾ ਪਿਛੋ ਰਹਿਣ ਵਾਲਾ ਤੇ ਇਹ ਇਥੇ ਆਪਣੇ ਵਾਈਫ ਦੇ ਘਰੇ ਰਹਿੰਦਾ ਤੇ ਇਹਨਾਂ ਨੇ ਪਹਿਲ ਮੇਰੇ ਕਾਰ ਦੇ ਸ਼ੀਸ਼ੇ ਤੋੜੇ ਦੀ ਵਾਈਫ ਨੇ ਤੋੜੇ ਸਵੇਰੇ ਮੁੜ ਕੇ ਬਾਅਦ ਸਾਡੇ ਨਾਲ ਝਗੜਾ ਕੀਤਾ ਉਸ ਤੋਂ ਬਾਅਦ ਅਜ ਮਹੀਨੇ ਬਾਅਦ ਇਹਨਾਂ ਨੇ ਆ ਵਾਕਿਆ ਕਰਤਾ ਮੇਰੇ ਫ ਮਤਲਬ ਇਹਨਾਂ ਨੇ ਸ਼ੂਟ ਕੀਤਾ ਉਹਦੇ ਵਿੱਚ ਇਹਨਾਂ ਸੱਤ ਬੁਲੇਟ ਚਲਾਏ ਗਏ ਤਿੰਨ ਬੁਲੇਟ ਮੇਰੇ ਫਾਦਰ ਸਾਹਿਬ ਦੇ ਲੱਗੀਆਂ ਨੇ ਜਿਹਨਾਂ ਦਾ ਆਨ ਦੀ ਸਪੋਰਟ ਤੇ ਡੈਥ ਹੋ ਗਈ ਦੋ ਇਹਦਾ ਲਾਇਸੈਂਸ ਨਹੀਂ ਹੈ ਕਿ ਦੋ ਨੰਬਰ ਦੇ ਹਥਿਆਰ ਨਾਲ ਨਹੀਂ ਕੀਤਾ ਸਾਰਾ ਵਾਕਿਆ ਕੀਤਾ ਜੀ ਪਹਿਲਾਂ ਵੀ ਕਦੀ ਇਹਨੇ ਧਮਕੀ ਦਿੱਤੀ ਜੋ ਤੁਹਾਡੇ ਨਾਲ ਝਗੜਾ ਹਾਂਜੀ ਜਦੋਂ ਪਿਛਲੀ ਵਾਰੀ ਜੋ ਮਹੀਨਾ ਪਹਿਲਾਂ ਜੋ ਤੁਸੀਂ ਦਰਖਾਸਤ ਵੀ ਥਾਣੇ ਦਿੱਤੀ ਸੀ ਉਹ ਝਗੜਾ ਹੋਇਆ ਇਹਨਾ ਉਹ ਵੀ ਇਮਪਲਸ ਲੈ ਕੇ ਮੌਕਾ ਵੇਖਿਆ ਉਹਦੇ ਨੇ ਇਹ ਚੀਜ਼ ਕਹੀ ਕਿ ਕੋਈ ਨਾ ਮੈਂ ਥਾਣੇ ਨਹੀਂ ਜਾਣਾ ਨਾ ਮੈਂ ਕੋਈ ਰਾਈਨਾਮਾ ਕਰਨਾ ਮੈਂ ਦੱਸੂ ਬਾਅਦ ਵਿੱਚ ਮਤਲਬ ਕਿ ਜੋ ਵੀ ਮੈਂ ਕਰੂੰਗਾ ਕਾਰਵਾਈ ਇਹਦੇ ਖ ਤੇ ਉਸ ਵੇਲੇ ਪੁਲਸ ਪੁਲਸ ਨੂੰ ਕਾਰਵਾਈ ਨਹੀਂ ਕੀਤੀ ਪੁਲਸ ਨੇ ਕਾਰਵਾਈ ਨਹੀਂ ਉਸ ਟਾਈਮ ਕੋਈ ਕੀਤੀ ਇਸ ਬੰਦੇ ਨੇ ਕੋਈ ਕਾਰਵਾਈ ਨਹੀਂ ਕੀਤੀ ਨਾ ਕੀਤੀ ਉਹਨਾਂ ਕੋਈ ਤੁਹਾਨੂੰ ਧਮਕੀਆਂ ਦਿੱਤੀਆਂ ਵੀ ਅਜੇ ਹਾਂ ਦਰਖਾਸਤ ਨਹੀਂ ਦਿੱਤੀ ਰਾਤ ਦਰਖਾਸਤ ਦੇ ਰਾਸ਼ੀ ਜੀ ਟੁੱਟੇ ਨਾ ਰਾਤ ਪੁਲਸ ਨੇ ਕੋਈ ਕਾਰਵਾਈ ਨਹੀਂ ਕੀਤੀ ਜਦੋਂ ਬੀਤੀ ਰਾਤ ਇਹ ਹੋਇਆ ਕਾਰਨਾਮਾ ਨੇ ਕੀਤਾ ਵਾ ਟਾਈਮ ਕਿੰਨਾ ਸੀਗਾ ਰਾਤ ਨੂੰ ਇਹ 11:30 ਦੇ ਮਤਲਬ 10 12 ਦੇ ਵਿੱਚ ਵਿੱਚ ਦਾ ਟਾਈਮ ਸੀ ਮਤਲਬ 11:30 ਦੇ ਕਰਕੇ ਸਰ ਉਦੋਂ ਹੋਇਆ ਕਿ ਜਦੋਂ ਇਹ ਜਦੋਂ ਇਹ ਬਾਹਰ ਨਿਕਲੇ ਦੋਵੇਂ ਪਰਿਵਾਰ ਤੁਸੀਂ ਨਿਕਲੇ ਉਹ ਵੀ ਨਿਕਲੇ ਤੇ ਕਾਰਨ ਕੀ ਬਣਿਆ ਕਿ ਕੱਲ ਨੂੰ ਗੱਲਬਾਤ ਕਿਥੋਈ ਕੱਲ ਕੁਛ ਨਹੀਂ ਇਹ ਰਾਤ ਦੀ ਲਾਈਟ ਖਰਾਬ ਸੀ ਤੇ ਕਲੋਨੀ ਦੇ ਸਾਰੇ ਵਿੱਚ ਲਾਈਟ ਬੰਦ ਸੀ ਤੇ ਸਾਡੇ ਆ ਦਰਵਾਜ਼ੇ ਨਾਲ ਬੋਡੀ ਪਈ ਸੀ ਤੇ ਫਾਦਰ ਸਾਹਿਬ ਅੰਦਰ ਖਾਣਾ ਖਾ ਰਹੇ ਸੀ ਇਹਨੇ ਪਹਿਲੇ ਬੋਡੀ ਛੁੱਟੀ ਆ ਦੇ ਉਹ ਲਗਾਈ ਕਿਨੇ ਇਸ ਨਾਲ ਉਹਦੇ ਸਾਡੀ ਰਾਤ ਰਾਤ ਲਾਈਟ ਖਰਾਬ ਹੋਈ ਨਾ ਤਾਂ ਮੈਕੈਨਿਕ ਲਾ ਕੇ ਗਏ ਸੀ ਨਾ ਉਹਨਾਂ ਦੇ ਘਰ ਦੇ ਕੰਦ ਲੱਗੇ ਨਹੀਂ ਆਪਣੀ ਘਰ ਦੇ ਆਪਣੇ ਅੰਦਰ ਲੱਗੇ ਉਧਰੋਂ ਉਹਨਾਂ ਨੇ ਹੱਥ ਮਾਰ ਕੇ ਛੁੱਟੀ ਆ ਅਜ ਉਧਰੋਂ ਉੱਤੋਂ ਛੁੱਟੀ ਥੱਲੇ ਛੁੱਟੀ ਨਹੀਂ ਥੱਲੇੋਂ ਸਾਹਮਣੇ ਕੰਦ ਦੇ ਸਾਹਮਣੇ ਬੋਡੀ ਸੁੱਟ ਦਿੱਤੀ ਫਿਰ ਕੀ ਹੋਇਆ ਫਿਰ ਉਸ ਵੇਲੇ ਫਾਦਰ ਸਾਹਿਬ ਬਾਹਰ ਨਿਕਲੇ ਤੇ ਕੋਈ ਗੱਲ ਬੰਦ ਨਹੀਂ ਕੀਤੀ ਕੋਈ ਗੱਲ ਬੰਦ ਨਹੀਂ ਕੀਤੀ ਸਿੱਧਾ ਛੂਟੀ ਕੀਤਾ ਕਿੰਨੀਆਂ ਗੋਲੀਆਂ ਮਾਰੀਆਂ ਇਹਨਾਂ ਨੇ 7 ਫਾਇਰ ਕੀਤੇ ਨੇ ਜਿਨ੍ਹਾਂ ਤੋਂ 3 ਫਾਇਰ ਮੇਰੇ ਫਾਦਰ ਸਾਹਿਬ ਦੇ ਲੱਗੇ ਨੇ ਤੇ ਬਾਕੀ ਅਸੀਂ ਮੈਂ ਤੇ ਆਪਣੀ ਮਦਰ ਲੈ ਕੇ ਭੱਜ ਕੇ ਜਾਣ ਪਚਾਈ ਮੁੜ ਕੇ ਆਪਣੇ ਪਾਪਾ ਨੂੰ ਚੱਕਿਆ ਕਿ ਜੋ ਮੁੜ ਕੇ ਮੁਖੋਂ ਉਹਨਾਂ ਦਾ ਅੱਥਪਾਥੀ ਬੜੀ ਗੰਭੀਰ ਹਾਲਤ ਵਿੱਚ ਤੁਸੀਂ ਫਿਰ ਮੌਕੇ ਤੇ ਕਿੱਥੇ ਖੜਿਆ ਨਾ ਮੌਕੇ ਤੇ ਫਿਰ ਮੈਨੂੰ ਆਈਬੀਵਾਈ ਹਸਪੀਟਲ ਸੜੇ ਨਹੀਂ ਮਾ ਨਾਲ ਮੇਰੇ ਮੇਰੀ ਆਪਣਾ ਕਜ਼ਨ ਹੀ ਭੁਆਈ ਦਾ ਬੇਟਾ ਉਹ ਇੱਥੇ ਸਾਡੇ ਕੋਲ ਹੀ ਰੈਂਡ ਤੇ ਉਹ ਨਾਲ ਨਾਲ ਗਿਆ ਨਾਲ ਮੇਰੀ ਮੇਰਾ ਬਾਹਰ ਰੈਸਟੋਰੈਂਟ ਮੇਰੇ ਆਪਣਾ ਸਟਾਫ ਹੀ ਹੋ ਗਿਆ ਮੇਰੇ ਨਾਲ ਤੁਹਾਡੇ ਪਿਤਾ ਜੀ ਪਿੰਡ ਦੇ ਦੱਸਿਆ ਜਾ ਰਿਹਾ ਹੈ ਜੀ ਹਾਂ ਜੀ ਸਾਫਾ ਸਰਪੰਚ ਜਿਹੜਾ ਪਿੰਡ ਸੈਦੂਪੁਰਾ ਕਿਹੜੀ ਪਾਰਟੀ ਨਾਲ ਬਿਲੋਂਗ ਕਰਦੇ ਇੱਕ ਆਲੀਦਲ ਪਾਰਟੀ ਅੱਛਾ ਇਹ ਇਸ ਤੋਂ ਇਲਾਵਾ ਨਾ ਕੋਈ ਰੰਜਿਸ਼ ਨਹੀਂ ਥੇ ਨਾ ਕੋਈ ਰੰਜਿਸ਼ ਕੋਈ ਹੈ ਹੀ ਨਹੀਂ ਕੋਈ ਵੀ ਮਤਲਬ ਜਿਹੜਾ ਤੁਹਾਡੇ ਨਾਲ ਟਕਰਾਰ ਹੋਇਆ ਪਹਿਲਾਂ ਉਹਦਾ ਕੀ ਕਾਰਨ ਸੀ ਜੀ ਉਹ ਗੱਡੀ ਦੇ ਤੁਸੀਂ ਦੱਸ ਰਹੇ ਸ਼ੀਸ਼ੇ ਤੋੜੇ ਇਹਨ ਉਹਦਾ ਕਾਰਨ ਇਹਨਾਂ ਨੇ ਇਹ ਬਣਾਇਆ ਕਿ ਇੱਕ ਤੋਂ ਗੱਡੀ ਸਾਡੇ ਏ ਏ ਗੇਟ ਗੱਡੀ ਲਾਉਣਾ ਗੱਡੀ ਲਾਉਣ ਤੋਂ ਯਾਨੀ ਕਿ ਘਰ ਦੇ ਬੂਹੇ ਗੱਡੀ ਪਹਿਲਾਂ ਗੱਡੀ ਲਾਉਣ ਤੋਂ ਛੜਦਾ ਛੰਡਾ ਜਿਹੜਾ ਸ਼ੁਰੂ ਹੋਇਆ ਤੇ ਉਸ ਤਾੜਾ ਕਹਿੰਦਾ ਪਾਕ ਜਸ਼ਨੂ ਲੈ ਕੇ ਇਹ ਜਿਹੜਾ ਸਾਰਾ ਇਹਨਾਂ ਕਾਰਨ ਕਿਉਂਕਿ ਇਹ ਰੋਡ ਹਾਰ ਕੇ ਮਤਲਬ ਗੱਡੀ ਕਿਨਾਂ ਦੀ ਵੀ ਹਾਂ ਕਦੀ ਲਾਈ ਵੀ ਨਹੀਂ ਐਨੇ ਟਾਈਮ ਮੈਂ ਇੱਕ ਇੱਕ ਬਹਾਨਾ ਹੀ ਬਣਾਇਆ ਕਿ ਬਸ ਮੇਰਾ ਨਾ ਸੁਵਿੰਦਰ ਸਿੰਘ ਹੈ ਜੀ ਇਹ ਪਿੰਡ ਕਿਹੜਾ ਤੁਹਾਡਾ ਮੇਰਾ ਪਿੰਡ ਸੈਦੂਪੁਰਾ ਜੀ ਜਿਹੜੇ ਜਿਨ੍ਹਾਂ ਦੇ ਕਾਤਲਾ ਮਹਾ ਮਾਰਾ ਕਰਕੇ ਪ੍ਰੇਮਿੰਦਰ ਸਿੰਘ ਸੈਦੂਪੁਰਾ ਦਾ ਕਤਲ ਕੀਤਾ ਗਿਆ ਹੈ ਉਹ ਤੁਹਾਡੇ ਕੀ ਲੱਗਦੇ ਸੰਸ ਮੇਰੇ ਮਾਸੜ ਜੀ ਇਹ ਜੀ ਹੋ ਕੀ ਕਾਰਨ ਹੋਇਆ ਸਾਰਾ ਜੀ ਤੁਸੀਂ ਦੱਸੋ ਦੁਖਾ ਕਾਰਨ ਕੁਝ ਨਹੀਂ ਜੀ ਇਹਨਾਂ ਦਾ ਬਾਹਰ ਇੱਕ ਰੈਸਟੋਰੈਂਟ ਹੈ ਇੱਥੇ ਕਾਫੀ ਲੰਮਾ ਸਮਾਂ ਸਰਪੰਚ ਰਹੇ ਆ ਪਿੰਡ ਦੇ ਵਿੱਚ ਉਤੋਂ ਬਾਅਦ ਚ ਇੱਥੇ ਆ ਗਏ ਆ ਇੱਥੇ ਵੀ ਇਹ ਪੁਰਾਣੀ ਰੰਜਿਸ਼ ਏ ਐਵੇਂ ਰੱਖੀ ਗਏ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਬੜਾ ਵਧੀਆ ਇਹਨਾਂ ਸਾਰੇ ਦਿਨ ਪਿੰਡ ਲੋਕਾਂ ਨਾਲ ਵਿਚਰਨਾ ਕੋਈ ਗੱਲ ਨਹੀਂ ਬਾਤ ਨਹੀਂ ਬੇਟਾ ਇੱਥੇ ਕੰਮ ਕਰਦਾ ਹੈ ਤੇ ਗੱਡੀ ਲਾਉਣ ਤੋਂ ਹੀ ਇਹਨਾਂ ਦੀ ਥੋੜੇ ਦਿਨ ਪਹਿਲਾਂ ਕੋਈ ਗੱਲ ਹੋਈ ਗੱਡੀ ਵੀ ਇਹਨਾਂ ਦੇ ਪਲਾਟ ਗੱਡੀ ਨਹੀਂ ਲਾਈ ਉਹਨੇ ਗਾੜੀ ਖਾਲੀ ਪਲਾਟ ਹੀ ਮੁੰਡੇ ਨੇ ਉੱਥੇ ਲਾਈ ਆ ਇਹਨਾਂ ਮੁੜ ਕੇ ਉਹਦੇ ਸ਼ੀਸ਼ੇ ਛੂਛੇ ਭੰਨੇ ਆ ਇਨਸਾਫ ਦੀ ਵੀ ਇਹਨਾਂ ਮੰਗ ਕੀਤੀ ਆ ਉਦੋਂ ਵੀ ਉਦੋਂ ਵੀ ਕੋਈ ਇਨਸਾਫ ਇਹਨਾਂ ਨੂੰ ਮਿਲਿਆ ਨਹੀਂ ਆ ਉਦੋਂ ਵੀ ਇਹਨਾਂ ਥਾਣੇ ਦਰਖਾਸਤ ਵੀ ਦਿੱਤੀ ਆ ਤੇ ਉਹ ਕਹਿੰਦਾ ਮੈਂ ਤੇ ਜੇ ਥਾਣੇ ਆਣਾ ਹੀ ਨਹੀਂ ਆ ਜਦੋਂ ਕੋਈ ਕਰੂੰਗਾ ਉਦੋਂ ਥਾਣੇ ਆਉਂਗਾ ਜੇ ਕੱਲ ਹੀ ਥਾਣੇ ਚਲੇ ਗਏ ਜੇ ਉਦੋਂ ਤੁਹਾਨੂੰ ਦੱਸੂਗਾ ਥਾਣੇ ਜਾ ਕੇ ਤੇ ਹੁਣ ਇੱਕ ਰਾਤੀ ਕੋਈ ਗੱਲ ਨਹੀਂ ਬਾਤ ਨਹੀਂ ਰਾਤੀ ਫੇਰ ਉਹਨੇ ਆ ਵਾਕਿਆ ਕਰ ਦਿੱਤਾ ਇਨਸਾਫ ਦੀ ਮੰਗ ਪਿਆ ਵੀ ਮਿਲਣਾ ਚਾਹੀਦਾ ਇਨਸਾਫ ਮਿਲਣਾ ਚਾਹੀਦਾ ਜੀ ਉਹਨੂੰ 체ਤੀ ਤੋਂ 체ਤੀ ਗ੍ਰਿਫਤਾਰ ਕਰਨ ਕੀ ਉਹਦੀ ਘਰ ਦੀ ਦਾ ਵੀ ਤੁਸੀਂ ਉਹਨਾਂ ਦਾ ਬਹੁਤ ਵੱਡਾ ਰੋਲ ਆ ਜੀ ਘਰ ਚਲਾਉਣ ਦੇ ਵਿੱਚ ਜਨਾਨੀ ਦਾ ਰੋਲ ਹੁੰਦਾ ਇਹੋ ਹੀ ਜਨਾਨੀ ਜਿਹੜੀ ਆ ਇਹ ਜਨਾਨੀ ਨੇ ਹੀ ਸਾਰਾ ਕੁਝ ਕਰਾਇਆ ਜਨਾਨੀ ਨੇ ਹੀ ਇਹਨੂੰ ਡੱਕਿਆ ਨਹੀਂ ਆ ਸਭ ਕੁਝ ਜਨਾਨੀ ਨੇ ਕੀਤਾ ਉਹ ਆਪਣੇ ਸਹੁਰੇ ਘਰ ਰਹਿੰਦਾ ਸੀ ਜਨਾਨੀ ਦੇ ਆਖੇ ਲੱਗਦਾ ਹੈ ਪਤਾ ਲੱਗਾ ਕਿ ਇਹ ਬੇਟਾ ਕਹਿ ਰਿਹਾ ਉਹਨਾਂ ਦਾ ਕਿ ਸ਼ੀਸ਼ਾ ਵੀ ਜਿਹੜਾ ਤੋੜਿਆ ਸੀਗਾ ਉਹ ਇਹਦੀ ਧਰਮ ਪਤਨੀ ਨੇ ਤੋੜਿਆ ਜਿਹੜੀ ਹਾਂਜੀ ਹਾਂਜੀ ਉਹਦੀ ਸੀਸੀਟੀਵੀ ਸਾਰੀ ਫੁਟੇਜ ਵੀ ਜਿਹੜੀ ਆ ਉਹ ਪਹਿਲਾਂ ਮੰਨਦੀ ਨਹੀਂ ਸੀ ਤੋੜਦੀ ਐ ਪੂਰੀ ਸਾਫ ਦਿਖੀ ਐ ਜੀ ਤੇ ਅਸੀਂ ਤੇ ਕਹਿੰਨੇ ਆ ਵੀ ਇਹਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਤੇ ਇਹਦੀ ਘਰ ਦੀ ਨੂੰ ਵੀ ਗ੍ਰਿਫਤਾਰ ਕੀਤਾ ਜਾਵੇ ਤੇ ਬੰਦੇ ਦਾ ਜਿਹੜਾ ਹਨ ਇਨਸਾਫ ਆ ਉਹ ਮਿਲੇ ਤੇ ਪਹਿਲਾਂ ਹੁਣ ਤੱਕ ਕੋਈ ਕਾਰਵਾਈ ਕੀਤੀ ਗਈ ਪੁਲਿਸ ਵੱਲੋਂ ਹੁਣ ਤੱਕ ਜੀ ਅਜੇ ਉਹਦੀ ਜਿਹੜੀ ਵਾਈਫ ਆ ਉਹਨੂੰ ਘਰ ਨਜ਼ਰਬੰਦ ਕੀਤਾ ਗਿਆ ਉਹਨੂੰ ਗ੍ਰਿਫਤਾਰ ਕਰਕੇ ਤੇ ਉਹਨੂੰ ਗ੍ਰਿਫਤਾਰ ਕਰਨ ਉਹਦੀ ਗ੍ਰਿਫਤਾਰੀ ਪਾਉਣ ਉਹਨੂੰ ਸਾਰਾ ਪੁੱਛਣ ਵੀ ਕਿੱਥੇ ਆ ਉਹਨੂੰ ਸਾਰਾ ਪਤਾ ਬਾਜੀ ਉਹਨੂੰ ਫੋਨ ਆਉਂਦੇ ਆ ਸਭ ਕੁਝ ਆਉਂਦਾ ਤੁਸੀਂ ਕਹਿਣਾ ਚਾਹੁੰਦੇ ਕਿ ਇਹਦੀ ਘਰ ਵਾਲੀ ਦਾ ਬਰਾਬਰ ਦੋਸ਼ ਆ ਪੂਰਾ ਜੀ ਪੂਰਾ ਦੋਸ਼ ਆ ਜੀ ਰਾਸ ਵਿੱਚ ਨਹੀਂ ਲਿਆ ਨਹੀਂ ਲਿਆ ਜੀ ਨਹੀਂ ਲਿਆ ਪਰ ਇਹਦੇ ਪੁਲਸ ਵਾਲੇ ਕਰੇ ਕਿ ਉਹਨੂੰ ਇੱਕ ਹਸਪਤਾਲ ਵਿੱਚ ਖੜਿਆ ਗਿਆ ਜਿੱਥੇ ਕਿ ਉਹ ਮਾਮੂਲੀ ਝਗੜੇ ਕਾਰਨ ਉਹਦੇ ਖਿੱਚ ਤੂ ਹੋਈ ਹੈ ਜਿਹਦੇ ਕਾਰਨ ਜ਼ਖਮੀ ਹੋਈ ਤੇ ਉਹ ਹਸਪਤਲ ਪਹੁੰਚਾਇਆ ਗਿਆ ਲੇਡੀ ਪੁਲਸ ਨਾਲ ਗਈ ਹੈ ਨਹੀਂ ਜੀ ਕੋਈ ਖਿੱਚ ਤੂ ਨਹੀਂ ਹੋਈ ਕੋਈ ਗੱਲ ਨਹੀਂ ਬਾਤ ਨਹੀਂ ਜਿਸ ਟਾਈਮ ਅਸੀਂ ਇੱਥੋਂ ਲੱਦ ਕੇ ਖੜਿਆ ਆਪਣੇ ਮਾਸੜ ਜੀ ਨੂੰ ਉਸ ਟਾਈਮ ਉਹ ਦੋਵੇਂ ਜੀ ਬੂਹੇ ਗਾੜੀ ਖਲੋਤੇ ਆ ਵੇਂਦੇ ਰਹੇ ਆ ਬੜੇ ਟੌਰ ਨਾਲ ਮਾਰ ਕੇ ਉਹ ਗਿਆ ਵਾ ਬੰਦਾ ਐਡਾ ਵੱਡਾ ਵੇਖੋ ਕੰਮ ਹੋਇਆ ਵਾ ਤੇ ਪੁਲਸ ਉਹ ਅਜੇ ਵੀ ਆਂਦੀ ਆ ਵੀ ਉਹਨੂੰ ਕਾਹਦਾ ਖਿੱਚ ਤੂ ਹੋਈ ਉਹਦੇ ਤੇ ਕਿਸੇ ਨੇ ਚਪੇੜ ਵੀ ਨਹੀਂ ਮ ਅਸੀਂ ਉਹਨਾਂ ਨਾਲ ਖੇਚ ਤੋਂ ਕਾਦੀ ਕਰਨੀ ਹੈ ਜੀ ਅਸੀਂ ਤੇ ਆਪਣਾ ਬਚਾਉਣ ਡਿਆ ਸਾਡਾ ਬੱਚੇ ਅਸੀਂ ਤੇ ਚੋਣੇ ਆ ਜੀ ਸਾਨੂੰ ਇਨਸਾਫ ਮਿਲੇ ਇਹ ਜਿਹੜਾ ਮ੍ਰਿਤਕ ਆ ਪਰਮੇਂਦਰ ਸਿੰਘ ਸਾਹਿਬ ਦਾ ਸਰਪੰਚ ਤੇ ਸੁਭਮ ਸਿੰਘ ਪਾਲ ਜਿਨੇ ਇਹ ਕਤਲ ਕੀਤਾ ਇਹ ਦੋਵੇਂ ਆਪਸੇ ਚ ਗੁਆਂਢੀ ਆ ਇੱਕ ਦੀ ਜਿਹੜੇ ਸੁਭਮ ਇਹਦੀ ਹੈਗੀ ਆ ਕੋਠੀ ਨੰਬਰ 185 ਤੇ ਮ੍ਰਿਤਕ ਪਰਮੇਂਦਰ ਸਿੰਘ ਦੀ ਜਿਹੜੀ ਕੋਠੀ ਨੰਬਰ 186 ਆ ਇਹ ਆਪਸੇ ਚ ਗੁਆਂਢੀ ਇਹਨਾਂ ਦੇ ਗੱਡੀਆਂ ਨੂੰ ਲਾਉਣ ਨੂੰ ਲੈ ਕੇ ਝਗੜਾ ਆਇਆ ਗਲੀ ਦੇ ਵਿੱਚ ਤੇ ਪਹਿਲਾਂ ਵੀ ਇਹਨਾਂ ਦਾ ਮਾੜਾ ਮੋਟਾ ਤੋਤੂ ਮਮਾ ਚੱਲਣ ਦੀ ਇਸੇ ਗੱਲ ਨੂੰ ਲੈ ਕੇ ਤੇ ਕੱਲ ਇਹਨਾਂ ਦੀ ਹੋਈ ਹੈ ਤਕਰਾਰबाजी ਤੇ ਜਿਹੜਾ ਸੁਭਮ ਆਇਆ ਨੇ ਦਸਤੀ ਪਿਸਤਲ ਨਾਲ ਸਾਬਕਾ ਸਰਪੰਚ ਪਲਵਿੰਦਰ ਸਿੰਘ ਨੂੰ ਤਿੰਨ ਗੋਲੀਆਂ ਮਾਰ ਕੇ ਦਾ ਕਤਲ ਕਰਦਾ ਪਰ وجہ ਕੀ ਰਹੀ ਰਾਤ ਨੂੰ ਕੋਈ ਜਿਹੜੀ ਝਗੜਾ ਆਇਆ ਉਸ ਦੀ وجہ ਕੀ ਸੀ وجہ ਰਾਤ ਬੱਤੀ ਖਰਾਬ ਸੀ ਤੋਂ ਬੱਤੀ ਖਰਾਬ ਨੂੰ ਕਰਕੇ ਜਿਹੜੀ ਉਹ ਪੌੜੀ ਲਾਈ ਉਹਨਾਂ ਨੇ ਸਾਬਕਾ ਸਰਪੰਚ ਪੰਡਤ ਲਾਲਿੰਦਰ ਸਿੰਘ ਨੇ ਉਹ ਪੌੜੀ ਜਿਹੜੀ ਉਹਨੇ ਮੁੰਡੇ ਨੇ ਜਿਹੜੀ ਸੁਰਤੀ ਲਾ ਕੇ ਇਸੇ ਗੱਲ ਨੂੰ ਲੈ ਕੇ ਨਾਂਜੀ ਇਕਰਾਰ ਕਰਾ ਦਿੱਤਾ ਹੈ ਜੀ। ਐਫਆਈਆਰ ਕਿਰਕਾਰੀ? ਹਾਂ ਜੀ ਬਿਲਕੁਲ ਕਰਤੀ ਹੈ ਜੀ। 104 ਨੰਬਰ ਐਫਆਈਆਰ 1031 35 ਬੀਐਨਐਸ 25273549 ਆਣਾ ਰਾਜਾ ਸਾਸੀ। ਐਫਆਈਆਰ ਲੋਜ ਕਰਤੀ। ਦੋਸਤੀ ਨਹੀਂ ਹਲੇ ਗ੍ਰਿਫਤਾਰ ਹਲੇ ਇਕਰਾਰ ਹੈ ਜੀ। ਉਹਦਾ ਕਰ ਰਹੇ ਆ ਤਾਂ ਕਿ ਕੋਈ ਵੀ ਕਿਸੇ ਤਰ੍ਹਾਂ ਦੀ ਇਨਵੋਲਵਮੈਂਟ ਆਈ ਹੈ ਵਿੱਚ ਹਾਂਜੀ ਬਿਲਕੁਲ ਜੀ ਉਹ ਵੀ ਨਾਮ ਦੇ ਦਾ ਮਕਦਮੇ ਚ ਦੋਵਾਂ ਤੇ ਹਾਂਜੀ ਉਹ ਸਮਝ ਨਾਲ ਵੀ ਇਹਨਾਂ ਦਾ ਝਗੜਾ ਜਿਹਾ ਹੋਇਆ ਹੈ এবਰ ਪੰਜਾਬੀ ਟੀਵੀ ਲਈ ਅਮਰੀਕਾ ਤੋਂ ਸੁਨੀਲ ਖੋਸ ਦੀ ਰਿਪੋਰਟ